ਹੁਣ ਉੱਥੇ ਪੰਜ ਪਿਆਰੇ ਜਾਂ ਸਾਜੇ ਨੇ, ਕਾਇਰ ਕਿੰਨੇ ਸੀ ਉੱਥੇ? ਕਾਇਰ ਸੀ ਨਾ, ਬਸ ਇਹ ਜਿਹੀ ਗੱਲ ਹੈ। ਬਾਕੀ ਕਾਇਰ ਸੀ ਜਿਹੜੇ ਭੱਜ ਗਏ ਸੀ, ਮਾਤਾ ਨੂੰ ਲਿਆਏ ਵੀ ਉਹ ਤਾਂ ਵੱਢੀ ਜਾਂਦੇ ਨੇ, ਕਾਇਰ ਸੀ ਉਹ, ਇਹ ਕਾਇਰ ਹੁੰਦੇ ਹੀ ਨੇ। ਇਹ ਜਿਹੀ ਗੱਲ ਹੈ। ਜਿਵੇਂ ਉੱਥੇ ਸੀ ਨਾ ਕਾਇਰ, ਉਹ ਵਿੱਚੇ ਰੱਖ ਲਏ ਤੇ ਉਹ ਅੱਜ ਵੀ ਵਿੱਚੇ ਨੇ ਕਾਇਰ, ਉਹ ਕੱਢੇ ਨਹੀਂ ਸੀ।
ਕਬਿੱਤ। ਮਹਾਂਬੀਰ ਕਹਿਰੀ ਦੁਪਹਿਰੀ ਕੋ ਭਾਣ ਮਾਨੋ।
ਮਹਾਂਵੀਰ ਕਹਿਰੀ ਦੁਪਹਿਰੀ ਕੋ ਭਾਨ ਮਾਨੋ, ਦੇਵਨ ਕੇ ਕਾਜ ਦੇਵੀ ਡਾਰਿਓ ਦੈਤ ਮਾਰ ਕੇ। ਮਹਾਂਵੀਰ ਕਹਿਰੀ ਸੀ, ਮਹਾਂਵੀਰ ਸੀ, ਇਹ ਮੈਂ ਕਹਾਂ ਕਹਿਰੀ ਸੀ, ਆਪਣੇ ਵਿਰੋਧੀਆਂ ਤੇ ਕਹਿਰ ਢਾ ਦਿੰਦਾ ਸੀ ਜਦ ਆਉਂਦਾ ਸੀ, ਚੜ੍ਹਦਾ ਸੀ।
ਦੁਪਹਿਰੀ ਕੋ ਭਾਣ ਮਾਨੋ।
ਦੁਪਹਿਰੀ ਦਾ ਜਿਹੜਾ ਸੂਰਜ ਹੁੰਦਾ ਨਾ ਦੁਪਹਿਰ ਦਾ, ਇਹੋ ਜਿਹਾ ਤੇਜ਼ ਸੀ ਇਹਦਾ। ਇਉਂ ਨਹੀਂ ਸੀ ਤੇਜ਼ ਨਹੀਂ ਸੀ ਇਹਦਾ, ਤੇਜ਼ ਸੀਗਾ। ਦੁਨੀਆ ਤੇਜ ਪ੍ਰਤਾਪ ਮੰਨਦੀ ਸੀ, ਰਣਜੀਤ ਸਿੰਘ ਦਾ ਵੀ ਤੇਜ ਪ੍ਰਤਾਪ ਮੰਨਦੇ ਸੀ, ਪਰ Sikhi 'ਚ ਖੋਟਾ ਸੀ। Sikhi 'ਚ ਖੋਟਾ ਹੋਣਾ ਹੋਰ ਗੱਲ ਹੈ, ਤੇਜ ਪ੍ਰਤਾਪ ਸੰਸਾਰੀ ਹੋਣਾ ਹੋਰ ਗੱਲ ਹੈ। ਕਮਿਊਨਿਸਟਾਂ ਦੇ ਹੋਏ ਨੇ, ਸਟਾਲਿਨ ਸੀ ਹੋਇਆ, ਹੋਰ ਬੜੇ ਬੜੇ ਆਦਮੀ ਹੋਏ ਨੇ, ਆਪਣੇ ਜਵਾਹਰ ਲਾਲ ਨਹਿਰੂ ਸੀ, ਤੇਜ ਪ੍ਰਤਾਪ ਸੀ, ਪਰ ਗਿਆਨ ਵਾਲੀ ਗੱਲ ਕੋਈ ਨਹੀਂ ਸੀ, ਤਤ ਗਿਆਨ ਵਾਲੀ ਕੋਈ ਗੱਲ ਨਹੀਂ ਸੀ। ਉਹ ਤਾਂ ਧਰਮ ਨੂੰ ਵੀ ਡਿਊਟੀ ਕਹਿ ਦਿੰਦਾ ਸੀ, ਧਰਮ ਨੂੰ ਉਹਦੀ ਉਹਦੇ ਉਹਨੂੰ ਸਮਝੇ ਨਹੀਂ ਸੀ ਇਸ ਗੱਲ ਦੀ ਧਰਮ ਹੁੰਦਾ ਕੀ ਹੈ। ਕਹਿੰਦਾ ਡਿਊਟੀ ਧਰਮ, ਇਹਦਾ ਮਤਲਬ ਰੱਬ ਤੋਂ ਬੇਮੁਖ ਸੀ, ਬੇਮੁਖ ਸੀ, ਬਿਲਕੁਲ ਬੇਮੁਖ ਸੀ ਰੱਬ ਤੋਂ। ਜੇ ਬੇਮੁਖ ਸੀ ਤਾਂ ਹੀ ਤਾਂ ਹੀ ਉਹਨਾਂ ਨੇ ਜਿਹੜਾ ਧਰਮ ਨਿਰਪੇਖ ਲਫ਼ਜ਼ ਕੱਢ ਲਿਆ। ਧਰਮ ਨਿਰਪੇਖ ਲਫ਼ਜ਼ ਬਣਦਾ ਹੀ ਨਹੀਂ ਹੈ। ਜਿਨ੍ਹਾਂ ਲੋਕਾਂ ਨੂੰ ਧਰਮ ਦੀ ਸਮਝ ਹੀ ਨਹੀਂ ਹੈ, ਉਹ ਲਫ਼ਜ਼ ਕਿਵੇਂ ਘੜ ਲੈਣਗੇ? ਧਰਮ ਜਿਹੜਾ ਅਸਲੀ ਧਰਮ ਹੈ, ਉਹ ਤਾਂ ਪੱਖਪਾਤ ਉਹਦੇ ਵਿੱਚ ਹੁੰਦੀ ਹੋਈ ਨਹੀਂ। ਧਰਮ ਨੂੰ ਨਿਰਪੇਖ ਲਫ਼ਜ਼ ਨਹੀਂ ਲੱਗਣਾ ਚਾਹੀਦਾ ਜੇ ਧਰਮ ਹੈ। ਫਿਰ ਧਰਮ ਨਿਰਪੇਖ ਤੁਸੀਂ ਕਹਿੰਦੇ ਹੋ, ਪੱਖਪਾਤ ਤਾਂ ਤੁਹਾਡੇ ਵਿੱਚ ਹੈ, ਪੱਖਪਾਤ ਕੀਤੀ ਵੀ ਹੈ ਇਹਨਾਂ ਨੇ, ਕਹਿੰਦੇ ਵੀ ਧਰਮ ਨਿਰਪੇਖ, ਪੱਖਪਾਤ ਨਹੀਂ ਕੀਤੀ। ਕਿਹਦੇ ਨਾਲ ਨਹੀਂ ਕੀਤੀ? ਸਿੱਖਾਂ ਨਾਲ ਵੀ ਕੀਤੀ, ਮੁਸਲਮਾਨਾਂ ਨਾਲ ਵੀ ਕੀਤੀ ਹੈ, ਕੀਤੀ ਹੈ ਪੱਖਪਾਤ। ਕਿਉਂਕਿ ਧਾਰਮਿਕ ਬੰਦਾ ਜਿਹੜਾ ਨਹੀਂ ਹੈ ਪੱਖਪਾਤ ਕਰੂਗਾ।
ਕਹੀ ਜਾਵੇ ਆਪਣੇ ਆਪ ਨੂੰ ਧਰਮ ਨਿਰਪੇਖ, ਕੀ ਫਰਕ ਪੈਂਦਾ? ਕਹੀ ਜਾਵੇ ਆਪਣੇ ਆਪ ਨੂੰ ਮਹਾਂਪੁਰਖ, ਕੀ ਫਰਕ ਪੈਂਦਾ ਜਾਂ ਹੈ ਉਹਦੀ? ਜਿਵੇਂ ਮਹਾਂਪੁਰਖ ਨਕਲੀ ਸੀ, ਧਰਮ ਨਿਰਪੇਖ ਨਕਲੀ ਨੇ ਸਾਰੇ। ਪੱਖਪਾਤ ਕਰਦੇ ਨੇ, ਕੀ ਨਹੀਂ ਕਰਦੇ ਪੱਖਪਾਤ? ਆਪਣੇ ਚਹੇਤਿਆਂ ਨਾਲ ਨਹੀਂ ਕਰਦੇ। ਚਲੋ ਧਰਮ ਦੀ ਛੱਡੋ ਗੱਲ, ਧਰਮ ਤਾਂ ਡਿਊਟੀ ਹੈ, ਡਿਊਟੀ 'ਚ ਪੱਖਪਾਤ ਕਰਦੇ ਹੋ ਕਿ ਨਹੀਂ ਕਰਦੇ? ਜੇ ਧਰਮ ਨੂੰ ਤੁਸੀਂ ਡਿਊਟੀ ਕਹਿੰਦੇ ਹੋ, ਫਿਰ ਧਰਮਾਂ ਨੂੰ, ਸੰਸਾਰੀ ਧਰਮ ਨੂੰ ਧਰਮ ਮੰਨਿਆ ਕਿਉਂ ਤੁਸੀਂ? ਡਿਊਟੀ ਵਿੱਚ ਪੱਖਪਾਤ ਸੀ ਤੁਹਾਡੇ, ਧਰਮ ਦਾ ਡਿਊਟੀ ਸੀ। ਫਿਰ ਬੰਦੇ ਜਾਂ ਪਤਾ ਲੱਗਦਾ ਨਾ, ਐ ਚਰਚਾ ਹੁੰਦੀ ਜਿਵੇਂ ਆ ਸੀ ਲੇਖਾ ਸੁਣਨ ਆਈ, ਰਾਹ ਪਾ ਦਿੰਦੇ। ਇਹਨਾਂ ਨੂੰ ਕੀ ਪਤਾ ਧਰਮ ਕੀ ਹੁੰਦਾ? ਪੱਖਪਾਤ ਤਾਂ ਕਰਦੇ ਨੇ, ਕੌਣ ਨਹੀਂ ਕਰਦਾ? ਜਿਹਦਾ ਰਾਜ ਆਉਂਦਾ ਹੈ ਆਪਣੀ ਪਾਰਟੀ ਵਾਲਿਆਂ ਨਾਲ ਪੱਖਪਾਤ ਕਰਦੇ ਹੀ ਨੇ ਸਾਰੇ, ਔਰ ਹੋਊਗਾ ਹੀ ਰਹੂਗਾ ਹੀ ਇਹ ਸੰਸਾਰ 'ਚ ਪੱਖਪਾਤ ਕਿਵੇਂ ਨਾ ਰਹੇ। ਸਿਰਫ ਇੱਕ ਧਰਮ ਹੈ, ਸੱਚ ਧਰਮ, ਜਿਹੜਾ ਪੱਖਪਾਤ ਦੀ ਇਜਾਜ਼ਤ ਨਹੀਂ ਦਿੰਦਾ। ਅਸਲੀ ਧਰਮ ਹੈ ਉਹ ਦੁਨੀਆ ਦਾ ਇੱਕ, ਬਾਕੀ ਸਭ ਬਣਾਵਟੀ ਧਰਮ ਬਣਾਏ ਨੇ ਅਸੀਂ, ਆਦਮੀ ਦੇ ਬਣਾਏ ਧਰਮ ਨੇ। ਇੱਕ ਧਰਮ ਹੈ ਸੱਚ ਧਰਮ, ਉਹ ਸੱਚ ਨਾਲ ਜੋੜਦਾ, ਸੱਚ ਤੇ ਹੀ ਰਹਿਣ ਨੂੰ ਕਹਿੰਦਾ, ਸਚਿਆਰਾ ਬਣਨ ਨੂੰ ਕਹਿੰਦਾ ਕਿ ਸਚਿਆਰਾ ਹੋਈਐ ਕਿ ਕੂੜਾ ਟੁੱਟੇ ਪਾਏ।
ਕਿ ਕੂੜਾ ਟੁੱਟਾ
ਉਹ ਸਿੱਧਾ ਪਰਮੇਸ਼ਰ ਨਾਲ ਜੋੜਦਾ, ਸੱਚ ਨਾਲ ਜੋੜਦਾ, ਕਿਤੇ ਹੋਰ ਜੋੜਦਾ ਹੀ ਨਹੀਂ। ਜੇ ਪਰਮੇਸ਼ਰ ਪੱਖਪਾਤ ਨਹੀਂ ਕਰਦਾ ਤਾਂ ਉਹ ਆਦਮੀ ਵੀ ਨਹੀਂ ਕਰ ਸਕਦਾ ਜਿਹੜਾ ਪਰਮੇਸ਼ਰ ਨੂੰ ਮੰਨਣ ਵਾਲਾ ਹੈ, ਸੱਚ ਨੂੰ ਮੰਨਣ ਵਾਲਾ ਹੈ। ਬਾਕੀ ਧਰਮ ਸਾਰੇ ਸੱਚ ਤੋਂ ਦਿਸ਼ਾਹੀਨ ਹੋਏ ਹੋਏ ਨੇ, ਸੱਚ ਤੋਂ ਮੁਨਕਰ ਨੇ, ਚਾਹੇ ਥੋੜਾ ਕੋਈ ਜ਼ਿਆਦਾ, ਕੋਈ ਜ਼ਿਆਦਾ ਹੋਰ ਜ਼ਿਆਦਾ, ਕੋਈ ਹੋਰ ਥੋੜਾ, ਕੋਈ ਘੱਟ ਕੋਈ ਵੱਧ, ਸਾਰੇ ਹੀ ਸੱਚ ਤੋਂ ਮੁਨਕਰ ਨੇ। ਸੱਚ ਤੋਂ ਤੇ ਪਹਿਰਾ ਦੇਣ ਵਾਲਾ ਆਦਮੀ ਕਦੇ ਕਦੇ ਕੋਈ ਬੱਲਾ ਪੈਦਾ ਹੁੰਦਾ। ਬਸ ਹਰ ਜੁਗ ਜੁਗ ਭਗਤ, ਬਸ ਉਹ ਜਿਹੜੇ ਉਪਾਇਆ ਜੁਗ ਜੁਗ ਭਗਤ ਪਾ, ਉਹੀ ਸੱਚ ਧਰਮ ਵਾਲੇ ਹੁੰਦੇ ਨੇ, ਹੋਰ ਨਹੀਂ ਹੁੰਦੇ।
ਉਪਾਇਆ।
ਬਾਕੀ ਸਭ ਲੋਕ ਸੰਸਾਰੀ ਹੁੰਦੇ ਨੇ। ਇਹ ਕਹਿਣਾ ਧਰਮ ਨਿਰਪੇਖ ਅਸੀਂ, ਇਹ ਨਿਰਾ ਫਰਾਡ ਸੀ, ਝੂਠ ਸੀ।
ਇਹ ਪਹਿਰਾ ਦੇ ਨਹੀਂ ਸਕੇ ਇਮਾਨਦਾਰੀ ਨਾਲ, ਕਹਿੰਦੇ ਨੇ। ਫਿਰ ਵੀ ਚਲੋ ਕਿਸੇ ਹੱਦ ਤੱਕ ਦਿੱਤਾ, ਪੱਖਪਾਤ ਉਹੀ ਜੀ ਨਹੀਂ ਕੀਤੀ ਜੈ ਜੀ ਹੋਰ ਦੇ ਜੈ ਜੀ ਮੁਸਲਮਾਨ ਕਰਦੇ ਰਹੇ ਸੀ। ਉਹ ਰਹਿਤ ਰਹਿਤ ਤਾਂ ਕੀਤੀ ਨਾ, ਫਿਰ ਵੀ ਉਹ ਵੀ ਪੱਖਪਾਤ ਹੈ। ਰਹਿਤ ਦਰੈਤ ਕੀਤੀ, ਇਹ ਵੀ ਪੱਖਪਾਤ ਹੈ। ਪੱਖਪਾਤ ਤਾਂ ਬਹੁਤ ਜਗ੍ਹਾ ਹੈ। ਅਮੀਰ ਕਿਉਂ ਜ਼ਿਆਦਾ ਅਮੀਰ ਹੋ ਗਏ, ਗਰੀਬ ਕਿਉਂ ਜ਼ਿਆਦਾ ਗਰੀਬ ਹੋ ਗਏ, ਸਭ ਜਾਣਦੇ ਨੇ। ਪੱਖਪਾਤ ਕਰਦੇ ਰਹੇ ਨੇ, ਜਿਨ੍ਹਾਂ ਤੋਂ ਪੈਸੇ ਲੈਂਦੇ ਰਹੇ ਨੇ ਫੰਡ, ਉਹਨਾਂ ਦੀ ਕਰਦੇ ਰਹੇ ਨੇ ਪੱਖਪਾਤ, ਸਭ ਕੁਝ ਕਰਦੇ ਰਹੇ ਨੇ। ਕਹਿਣ ਨਾਲ ਨਹੀਂ ਗੱਲ ਬਣਦੀ, ਕਰਨਾ ਬਣਦੀ ਹੈ। ਸਿਆਸੀ ਆਦਮੀ ਪੱਖਪਾਤ ਨਾ ਕਰੇ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਸਿਆਸੀ ਆਦਮੀ ਨਹੀਂ ਰਹੂਗਾ, ਧਾਰਮਿਕ ਆਦਮੀ ਹੋ ਜਾਊਗਾ ਫਿਰ। ਉਹ ਦੁਨੀਆ ਦਾ ਰਾਜ ਨਹੀਂ ਕਰ ਸਕਦਾ, ਰਾਜ ਲਊਗਾ ਹੀ ਨਹੀਂ ਉਹ। ਪੱਖਪਾਤ ਹੈ ਸਿਆਸਤ ਦਾ ਦੂਆ ਨਾਮ ਪੱਖਪਾਤ ਹੈ। ਪੱਖਪਾਤ ਸਿਆਸਤ ਹੈ, ਸਿਆਸਤ ਪੱਖਪਾਤ ਹੈ। ਤੁਸੀਂ ਇਹਨੂੰ ਅੱਡ ਕਿਵੇਂ ਕਰ ਦੋਗੇ? ਜਿਹੜਾ ਅੱਡ ਕਰਦਾ ਮੂਰਖ ਹੈ, ਇਹ ਫਰੋਡੀ ਹੈ, ਮੂਰਖ ਹੈ। ਹਾਂਜੀ।
ਦੇਵਨ ਕੇ ਕਾਜ ਦੇਵੀ ਡਾਰਿਓ ਦੈਂਤ ਮਾਰ ਕੈ।
ਦੇਵਨ ਕੇ ਕਾਜ ਦੇਵੀ ਡਾਰਿਓ ਦੈਂਤ ਮਾਰ ਕੇ, ਦੇਵਤਿਆਂ ਦੇ ਵਾਸਤੇ ਦੇਵੀ ਨੇ ਦੈਂਤ ਮਾਰਤੇ, ਹੰਕਾਰ ਮਾਰਤਾ, ਬਕਾਰ ਮਾਰੇ ਨੇ, ਆਦਮੀ ਨਹੀਂ ਮਾਰੇ। ਆਦਮੀ ਨਹੀਂ ਮਾਰੀਦੇ ਹੁੰਦੇ, ਆਦਮੀ ਨਹੀਂ ਮਾਰਦੇ ਹੁੰਦੇ ਧਾਰਮਿਕ ਬੰਦੇ। ਉਹਨੇ ਤਾਂ ਪੈਦਾ ਕੀਤੇ ਨੇ, ਸਮਾਰਦੇ ਹੁੰਦੇ ਨੇ, ਮਾਰਦੇ ਨਹੀਂ ਹੁੰਦੇ। ਮਾਰਦੇ ਉਹਨਾਂ ਨੇ, ਉਹਦਾ ਕੋਈ ਖੋਹਣਾ ਲੈਣਾ, ਰਾਜ ਤਾਂ ਇੰਦਰ ਨੂੰ ਦੇ ਜਾਣਾ, ਆਪ ਲੈਣੇ। ਉਹਨੇ ਕਾਹਦੇ ਮਾਰਨੇ ਸੀ? ਉਹਨੇ ਤਾਂ ਸਮਝਾਏ ਨੇ, ਦੇਵਤਿਆਂ ਨੂੰ ਚੰਗੇ ਸੀ ਉਹ, ਛੇਤੀ ਸਮਝ ਗਏ। ਹਾਂ,
ਔਰ ਦਲ ਭਾਜਿਓ ਜੈਸੇ ਪੌਣ ਹੂੰ ਤੇ ਭਾਜੇ ਮੇਘ।
ਔਰ ਦਲ ਭਾਜਿਓ ਜੈਸੇ ਪਾਣੂ ਤੇ ਭਾਜੇ ਮੇਘ। ਹੋਰ ਦਲ ਭੱਜ ਗਿਆ ਸਾਰਾ ਹੀ, ਜਿਵੇਂ ਪੌਣ ਤੇ ਬੱਦਲ ਭੱਜ ਜਾਂਦੇ। ਚੰਦ ਕੁਛ ਆਦਮੀ ਨੇ ਜਿਨ੍ਹਾਂ ਨੇ ਸਿਰ ਦਿੱਤੇ ਨੇ, ਚੁੱਪ ਕਰੇ ਨੇ। ਸਾਰਿਆਂ ਨੇ ਨਹੀਂ ਮੰਨੀ ਗੱਲ ਫਿਰ ਵੀ। ਹਾਂ, ਚੁੱਪ ਕਰ ਗਏ ਸਾਰੇ, ਮਾਰੇ ਗਏ। ਵਿਰੋਧ ਕਰਨਾ ਬੰਦ ਹੋ ਗਿਆ ਸੱਚ ਦਾ, ਕਿ ਲੀਡਰ ਜੋ ਮੰਨ ਗਏ। ਭੂਪ ਬਿਨਾਂ ਕਰੇ ਕੌਣ ਲੜਾਈ? ਜੇ ਲੀਡਰ ਲੀਡਰ ਮਾਰ ਲਏ ਸਾਰੇ, ਮੈਂ ਕਹਾ ਜ਼ਰੂਰ ਮੰਨ ਗਿਆ। ਹਾਂ,
ਇੰਦਰ ਦੀਨੋ ਰਾਜਬਲ ਆਪਣ ਸੋ ਧਾਰ ਕੈ।
ਇੰਦਰ ਨੂੰ ਰਾਜ ਦੇ ਦਿੱਤਾ ਆਪਣੀ ਸ਼ਕਤੀ ਨਾਲ, ਆਪਣੀ ਸ਼ਕਤੀ ਦੇ ਦਿੱਤੀ ਨਾ ਉਹਨੂੰ ਸਮਝਾ ਕੇ ਇੰਦਰ ਨੂੰ ਰਾਜ ਦੇ ਦਿੱਤਾ। ਹੁਣ ਰਾਜ ਇੰਦਰੇ ਕਰੂਗਾ, ਬ੍ਰਹਮ ਗਿਆਨੀ ਰਾਜ ਨਹੀਂ ਕਰਦਾ ਹੁੰਦਾ ਸੰਸਾਰ ਦਾ। ਆ ਦੇਖ ਲਓ, ਜੰਗ ਆਪ ਜਿੱਤੀ, ਰਾਜ ਇੰਦਰ ਨੂੰ ਦਿੱਤਾ। ਬ੍ਰਹਮ ਗਿਆਨੀ ਕਦੇ ਰਾਜ ਨਹੀਂ ਕਰਦਾ ਸੰਸਾਰ ਦਾ, ਉਹ ਕਿਸੇ ਤੋਂ ਕਰਾਉਂਦਾ ਹੁੰਦਾ, ਪਰਮੇਸ਼ਰ ਨਹੀਂ ਰਾਜ ਕਰਦਾ।